ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਾਟਨ ਦੇ ਸੂਟ ਆਏ ਨੇ ਬਹੁਤ ਪਿਆਰੇ, ਪ੍ਰਿੰਟਡ ਬਹੁਤ ਸੋਹਣੇ ਨੇ। 3.5 ਮੀਟਰ ਦਾ ਇਹ ਫੈਬਰਿਕ ਆਏਗਾ ਜੀ ਵੱਡੇ ਪੰਨੇ ਦਾ। ਫੁੱਲ ਸੂਟ ਰੈਡੀ ਕਰ ਸਕਦੇ, ਸਟਿਚਿੰਗ ਕਿਸੇ ਵੀ ਮੈਜ਼ਰਮੈਂਟ ਦੇ ਵਿੱਚ ਤੁਸੀਂ ਇਹ ਸੂਟ ਬਣਾ ਲਓਗੇ। 3.5 ਮੀਟਰ ਦਾ ਇਹਦਾ ਫੈਬਰਿਕ ਆਏਗਾ। ਇਹ ਆ ਜੀ ਮਸਲੀਨ ਕਾਟਨ ਦੇ ਸੂਟ। ਹਾਂਜੀ, ਬਹੁਤ ਸੋਹਣਾ ਹੈਵੀ ਇਹਨਾਂ ਦਾ ਫਰੰਟ ਬਣਿਆ ਹੋਇਆ, ਕਲਰ ਆਪਸ਼ਨ ਬਹੁਤ ਜ਼ਿਆਦਾ ਤੇ ਪਿਓਰ ਦੇ ਦੁਪੱਟੇ ਆਉਣਗੇ। ਇਹ ਚਿਕਨਕਾਰੀ ਦੇ ਸੂਟ ਆ ਜੀ। ਚਿਕਨਕਾਰੀ ਦੇ ਵਿੱਚ ਫਰੰਟ ਪੂਰਾ ਹੈਵੀ ਆਏਗਾ, ਨਾਲ ਬਹੁਤ ਸੋਹਣੇ ਦੁਪੱਟੇ ਬਣੇ ਹੋਏ ਨੇ ਇਹਨਾਂ ਦੇ। ਇਹ ਫੈਬਰਿਕ ਆ ਗਿਆ ਜੀ ਜਾਰਜਟ ਦਾ, ਸ਼ਰਟ ਆਏਗੀ ਨਾਲ ਕਰੇਪ ਦੀ ਬਾਟਮ। ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੈਗਾ, ਕਲਰ ਆਪਸ਼ਨ ਬਹੁਤ ਜ਼ਿਆਦਾ ਹੈਗੇ ਨੇ ਇਹਨਾਂ ਦੇ। ਤੁਸੀਂ ਸ਼ਰਾਰੇ ਗਰਾਰੇ ਵੀ ਬਣਾਓ ਤਾਂ ਬਹੁਤ ਪਿਆਰੇ ਲੱਗਦੇ ਨੇ। ਕਾਟਨ ਦਾ ਸਟੱਫ ਆਪਾਂ ਲੈ ਕੇ ਆਏ ਹਾਂ ਜੀ, ਬਹੁਤ ਜ਼ਿਆਦਾ ਸੋਹਣਾ। ਵੀ ਸ਼ੇਪ ਦੇ ਵਿੱਚ ਗਲੇ ਬਣੇ ਹੋਏ ਨੇ ਤੇ ਨਾਲ ਪਿਓਰ ਦੇ ਪ੍ਰਿੰਟਡ ਦੁਪੱਟੇ ਆਉਣਗੇ। ਇਹ ਸ਼ਿਮਰ ਦੇ ਸੂਟ ਆ ਜੀ, ਘੱਟ ਰੇਟ ਦੇ ਵਿੱਚ ਸ਼ਿਮਰ ਦੇ ਸੂਟ ਆਪਾਂ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਪਿਆਰੇ ਨੇ। ਨਾਲ ਸ਼ਿਮਰ ਦੇ ਦੁਪੱਟੇ ਹੋਣਗੇ, ਕੁਝ ਦੇ ਨਾਲ ਔਰਗੈਂਜ਼ਾ ਦੇ ਦੁਪੱਟੇ ਹੋਣੇ, ਸਾਰੇ ਹੀ ਸ਼ੋਅ ਹੋ ਰਹੇ ਨੇ। ਨਾਲ ਪ੍ਰਾਈਸ ਤੁਸੀਂ ਇਹਨਾਂ ਚੈੱਕ ਕਰਕੇ ਆਰਡਰ ਲਗਾ ਸਕਦੇ।